ਜੇਕਰ ਤੁਸੀਂ ਵੀ ਕੋਈ ਸੈਕਿੰਡ ਹੈਂਡ ਵਾਹਨ ਖਰੀਦਣ ਦੀ ਸੋਚ ਰਹੇ ਹੋ ਤਾਂ ਆਹ ਖਬਰ ਤੁਹਾਡੇ ਬੇਹੱਦ ਕੰਮ ਦੀ ਹੈ। ਸਾਰੇ ਕੰਮ ਛੱਡ ਕੇ ਖਬਰ ਜ਼ਰੂਰ ਦੇਖਿਓ, ਕਿਤੇ ਇਹ ਨਾ ਹੋਵੇ ਕਿ ਬਾਅਦ ਵਿੱਚ ਕਹਾਣੀ ਸਿਰ ਪੜਵਾਉਣ ਤੱਕ ਪਹੁੰਚ ਜਾਵੇ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇੱਥੇ ਵੀ ਇੱਕ ਐਕਟਿਵਾ ਸਵਾਰ ਤੇ ਐਕਟਿਵਾ ਰਿਕਵਰੀ ਕਰਨ ਆਏ ਏਜੰਟ ਦਾ ਆਪਸ ਦੇ ਵਿੱਚ ਝਗੜਾ ਹੋ ਜਾਂਦਾ ਹੈ, ਕਿਉਂਕਿ ਮਾਮਲਾ ਸਕੂਟਰੀ ਦਾ ਹੈ ਤੇ ਸਕੂਟਰੀ ਦੇ ਮਾਮਲੇ ਦੇ ਵਿੱਚ ਜਦੋਂ ਨਵੀਂ ਗੱਲ ਸਾਹਮਣੇ ਆਉਂਦੀ ਹੈ ਤਾਂ ਸਕੂਟਰੀ ਰਿਕਵਰੀ ਕਰਨ ਆਏ ਏਜੰਟ ਸਕੂਟਰੀ ਖੋਹਣ ਦੀ ਗੱਲ ਕਰਦੇ ਨੇ ਤਾਂ ਉਸ ਵੇਲੇ ਸੜਕ ਤੇ ਹੰਗਾਮਾ ਹੋ ਜਾਂਦਾ ਹੈ। ਦੇਖੋ ਇਹ ਵੀਡੀਓ।
ਤੁਹਾਡੀ ਸਾਡੀ
ਯਾਰ ਉਹੀ ਤਾਂ ਭਾਈ ਮੈਂ ਕਹਿ ਰਿਹਾ ਯਾਰ।
ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਪੈਸੇ ਦਵਾਉਂਗੀ ਜਾਂ ਮੇਰਾ ਵਾਅਦਾ ਰਿਹਾ, ਪੈਸੇ ਜਿਹੜੇ ਰੁਕੇ ਆ, ਮੈਂ ਦਵਾਉਂਗੀ।
ਤੁਹਾਡੇ ਜਿੰਨੇ ਵੀ
ਤੂੰ ਵੀ ਮੇਰੇ ਭਰਾਵਾਂ ਵਰਗਾ, ਮੇਰੇ ਵੀਰਾਂ ਵਰਗਾ, ਮੈਂ ਦਵਾਉ, ਮੇਰੇ ਚ ਜ਼ਰੂਰਤ ਹੈਗੀ ਆ।
ਕੋਈ ਮੇਰੀ ਗੱਲ ਸੁਣੋ।
ਯਾਰ ਤੁਹਾਡੇ ਹੈਗਾ ਪੈਸੇ ਨਿਕਲਣੇ ਭਾਈ, ਅਸੀਂ ਆਪਾਂ ਨਾ ਆਪ ਆਪ ਨਾਲ ਖੁਦ ਚੱਲਾਂਗੇ ਤੁਹਾਡੇ,
ਮੇਰੀ ਚੀਜ਼ ਰੋਕੀ ਹੈ ਨਾ, ਮੈਂ ਕਿਸ਼ਤਾਂ ਭਰਵਾਉ।
ਹਾਂ,
ਜ਼ਿਆਦਾ ਗੱਲ
ਅਸੀਂ ਨਾਲ ਚੱਲਾਂਗੇ।
ਜੇ
ਆਹ ਗੱਲ ਆਹ ਗੱਲ
ਠੀਕ ਹੈ,
ਨਾ ਕਿਸ਼ਤਾਂ
ਹੋਈ।
ਜ਼ਿਆਦਾ ਗੱਲ ਹੈ, ਅਸੀਂ ਨਾਲ ਚੱਲ ਪਵਾਂਗੇ ਤੁਹਾਡੇ।
ਹਾਂ,
ਗੱਲ ਖਤਮ ਵੀ ਕਰਾਓ, ਫੋਨ ਵੀਡੀਓ ਬਣਾਈ ਜਾਂਦੇ ਪਏ ਆ।
ਆ ਦੇਖੋ, ਇਸ ਤੋਂ ਬਾਅਦ ਹੁਣ ਕਿਹੜੀ ਗੱਲ ਹੈ?
ਉਹਨਾਂ ਨੇ ਭਾਜੀ ਗੱਲ ਇਹੀ ਗੱਲ ਹੁੰਦੀ ਆ, ਸੁਣੋ
ਜੇ ਨਾ ਭਰਨਗੇ ਪੈਸੇ, ਮੈਂ ਭਰ।
ਮਾਤਾ ਜੀ, ਮੇਰੀ ਗੱਲ ਸੁਣੋ, ਤੁਹਾਡਾ ਮਾਵਾਂ ਵਰਗੇ ਇਦਾਂ ਨਾ ਕਰੋ।
ਹਾਂ ਹਾਂ, ਬੱਚਿਆਂ ਚ ਲੜਾਈ
ਉਹਨਾਂ ਦੇ ਨਾਲ ਜਾ ਕੇ ਉੱਥੇ ਜਾ ਕੇ ਮਾਮਾ
ਹੁਣ ਭਾਈ
ਮਾਮਲਾ jalandhar ਦੇ ਲੰਬਾ ਪਿੰਡ ਚੌਂਕ ਦੇ ਨਜ਼ਦੀਕ ਦਾ ਹੈ, ਜਿੱਥੇ ਐਕਟਿਵਾ ਰਿਕਵਰ ਕਰਨ ਆਏ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਰਿਕਵਰੀ ਏਜੰਟ ਅਤੇ ਐਕਟਿਵਾ ਸਵਾਰ ਦੇ ਨਾਲ ਝਗੜਾ ਹੁੰਦਾ ਹੈ ਤੇ ਮਾਮਲਾ ਕਿਸ਼ਤਾਂ ਨੂੰ ਲੈ ਕੇ ਭਖਿਆ।
ਐਕਟਿਵਾ ਹੈ ਆਪਣੀ, ਠੀਕ ਹੈ ਨਾ? ਐਕਟਿਵਾ ਆਪਾਂ ਕਿਸੇ ਦੇ ਪ੍ਰੂਫ ਤੋਂ ਲੱਤੀ ਆ, ਅਸੀਂ ਪੈਸੇ ਲੈਣੇ ਸੀ ਉਹਨਾਂ ਕੋਲ, ਠੀਕ ਹੈ ਜੀ?
ਜੀ ਜੀ
ਜਿੰਨਾ ਕੋਲ ਇਹਨਾਂ ਨੇ ਪੈਸੇ ਲੈਣੇ, ਜੋ ਐਕਟਿਵਾ ਇਹਨਾਂ ਦੀ ਹੈ, ਜੋ ਮਰਜ਼ੀ ਹੈ, ਉਹਨੂੰ ਜਾ ਕੇ ਫੜ ਲੈਣ, ਆਪਣਾ ਕੋਈ ਲੋਰ ਹੈਗਾ।
ਅਸੀਂ ਭਰਾ ਉਹਨਾਂ ਨੇ ਨਾਲ ਜਾ ਕੇ ਕਢਾਈ ਆ ਕੰਪਨੀ ਚੋਂ, ਮੈਂ ਨਾਲ ਜਾ ਕੇ ਆਈ ਆ,
ਮੰਮੀ ਨੇ ਜਾ ਕੇ ਨਾਲ ਜਾ ਕੇ ਕਢਾਈ ਉਹਨਾਂ
ਕਢਾਈ ਆ ਨਾ, ਫਿਰ ਪੈਸੇ ਉਹਨਾਂ ਨੂੰ ਕਿਹਾ ਦੇ ਦੋ।
ਨਾਲ ਕੇ ਜਾ ਕੇ ਫਿਰ ਕਵਾਂਗੇ ਕਵਾਂਗੇ
ਨਹੀਂ, ਤੁਸੀਂ ਕਿੰਨੇ ਪੈਸੇ ਦਿੱਤੇ ਸੀ? ਤੁਹਾਡੇ ਕਿੰਨੇ ਪੈਸੇ ਦਿੱਤੇ ਸੀ?
ਉਧਰ ਵੀ ਬਾਈਟ ਲਓ ਭਾਜੀ,
ਦੋਨਾਂ ਦੀ ਪੱਖ ਲਵਾਂਗੇ ਭਾਈ। ਮੈਂ ਮੈਡਮ ਜੀ, ਨਹੀਂ ਨਹੀਂ, ਤੁਸੀਂ ਕਿੰਨੇ ਪੈਸੇ ਦਿੱਤੇ ਸੀ ਜਦੋਂ ਐਕਟਿਵਾ ਲਿੱਤੀ?
ਦੇਖੋ ਹੁਣ ਮੰਮਾ ਦਾ ਬੋਲੀ ਜਾਂਦੇ ਨੇ,
ਅਸੀਂ ਜਦੋਂ ਦਿੱਤੇ ਸੀ ਨਾ ਉਹਨਾਂ ਨੂੰ ਸੱਠ ਹਜ਼ਾਰ ਰੁਪਇਆ ਦਿੱਤਾ ਸੀਗਾ, ਮੂੰਹ ਤੇ ਗੱਲਾਂ ਕਰ ਲਿਓ। ਸੱਠ ਦਾ ਸਾਡਾ ਘੱਟੋ ਘੱਟ ਡੇਢ ਦੋ ਲੱਖ ਬਣਿਆ ਦਾ ਸੀ ਜਿਹੜਾ ਸਕੂਟਰੀ ਹੀ ਲੱਤੀ ਆ ਉਹਨਾਂ
ਸਕੂਟਰੀ ਲੱਤੀ ਆ ਉਹਨਾਂ ਕੋਲ ਅਸੀਂ।
ਨਹੀਂ, ਜਦੋਂ ਤੁਸੀਂ ਸਕੂਟਰੀ ਲਿੱਤੀ ਹੈ, ਉਹਨੂੰ ਚੈੱਕ ਕੀਤਾ ਸੀ ਬੈਂਕ ਲੋਨ ਹੈ ਕੀ ਹੈ ਤੁਹਾਨੂੰ ਜਦੋਂ ਲੈ ਕੇ ਦਿੱਤੀ ਤੇ ਕਿਸ਼ਤਾਂ ਉਹਨਾਂ ਨੇ ਦਿੱਤੀਆਂ ਨਹੀਂ ਸੀ ਤੁਹਾਨੂੰ?
ਬੈਂਕ ਲੋਨ ਤੇ ਲੈ ਕੇ ਦਿੱਤੀ ਆ ਬੈਂਕ ਲੋਨ। ਇਹ ਨਹੀਂ ਮੈਨੂੰ ਪਤਾ ਉਹਨਾਂ ਨੇ
ਮਾਲਕ
ਇਹ ਨਹੀਂ ਪਤਾ ਆਪਣੇ ਨੂੰ
ਕਿਸ਼ਤਾਂ।
ਕੌਣ ਹੈ ਮਾਲਕ?
ਭਾਜੀ ਮੇਰੀ ਗੱਲ
ਭਾਈ, ਇਹ ਨਹੀਂ ਚੀਜ਼ ਦਾ ਪਤਾ।
ਇੱਕ
ਸੁਣੋ।
ਮਾਲਕ ਦਾ ਮਾਲਕ ਸੰਤੋਸ਼ ਆ।
ਮਾਲਕ ਦਾ ਸੰਤੋਸ਼ ਹੀ ਹੈ ਨਾ। ਉਹਨਾਂ ਨੇ ਰਹਿਣਾ ਭਾਜੀ, ਉਹਨਾਂ ਦੀ ਗੱਡੀ ਆ, ਉਹਨਾਂ ਨੇ ਬੈਂਕ ਦਾ ਲੋਨ ਚੜਿਆ, ਬੈਂਕ ਦੀ ਪ੍ਰਾਪਰਟੀ ਰਹਿਣੀ।
ਹਾਂ ਹਾਂ।
ਉੱਥੇ ਇਸ ਮਾਮਲੇ ਉੱਤੇ ਰਿਕਵਰੀ ਏਜੰਟ ਦਾ ਕੀ ਕਹਿਣਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੈਂਕ ਦੇ ਨਾਲ ਇੰਨੇ ਘਪਲੇ ਹੋ ਰਹੇ ਆ, ਕਈ ਸਕੂਟਰੀਆਂ ਚਾਰ ਚਾਰ ਥਾਂ ਵਿਕ ਗਈਆਂ ਆ ਕੇ।
ਜੀ ਭਾਈ, ਕੀ ਨਾ- ਆਪਣਾ ਨਾਮ ਕੀ ਹੈ ਆਪਣਾ?
ਸਾਨੂੰ ਮੇਰੀ ਗੱਲ, ਮੇਰਾ ਨਾਮ ਮਨਪ੍ਰੀਤ ਆ ਭਾਜੀ, ਇਹ ਐਚ ਡੀ ਬੀ ਤੋਂ ਫਾਈਨਾਂਸ ਆ
ਆਪਣਾ ਨਾਮ ਕੀ ਹੈ ਭਲਾ? ਕਿਹੜੀ ਫਾਈਨੈਂਸ ਕੰਪਨੀ ਹੈ ਭਾਈ?
ਤੁਹਾਡਾ ਕਾਰਡ ਦਿਖਾਓ, ਕਾਰਡ।
ਸਾਡੀ ਏਜੰਸੀ। ਮਾਤਾ ਜੀ, ਸਾਰਾ ਕੁਝ ਆ ਸਾਡੇ ਕੋਲ, ਤੁਹਾਨੂੰ ਨਹੀਂ ਦਿਖਾਣਾ ਅਸੀਂ। ਅਸੀਂ ਭਾਜੀ ਐਚ ਡੀ ਐਫ ਸੀ ਦੇ ਐਚ ਡੀ ਬੀ ਦੀ ਨਾ ਅਸੀਂ ਰਿਕਵਰੀ ਕਰਦੇ ਆ।
ਜੀ
ਇਹ ਓਪਨ ਰਿਕਵਰੀ ਚਾਲੂ ਹੈ, ਚੌਥੀ ਥਾਂ ਚੀਜ਼ ਵਿਕ ਗਈ ਆ ਭਾਜੀ।
ਜੀ।
ਇਹ ਸਾਰਾ ਮਿਡਲ ਕਲਾਸ ਤੇ ਭਾਰ ਪੈ ਰਿਹਾ। ਲੋਕੀ ਘਪਲੇ ਕਰ ਕਰਕੇ ਉੱਥੋਂ ਵੀਹ ਹਜ਼ਾਰ ਦੇ ਕੇ ਸਕੂਟਰੀ ਕਢਾਉਂਦੇ ਆ, ਬਾਹਰ ਆ ਕੇ ਪੈਂਤੀ ਹਜ਼ਾਰ ਦੇ ਵੇਚ ਹੋਣਗੇ।
ਪਬਲਿਕ ਦੇ ਉੱਪਰ ਹੀ ਪੈਂਦਾ ਆ ਭਾਰ ਸਾਰਾ।
ਸਾਡੇ ਤੇ ਪੈਰ ਭਾਰਿਆ ਭਾਜੀ।
ਜਿਹੜਾ ਲੋਕ ਪੈਸੇ ਲੈ ਕੇ ਦੌੜਦੇ ਬੈਂਕਾਂ ਦੇ, ਉਹ ਤੁਹਾਡੇ ਸਾਡੇ ਤੇ ਭਾਰ ਪੈਂਦਾ।
ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ, ਜੇ ਇਹਨਾਂ ਨੇ ਚੀਜ਼ ਲਈ ਆ ਸੱਠ ਹਜ਼ਾਰ ਦੇ ਕੇ ਲਈ, ਇਹ ਉਹਨਾਂ ਕੋਲ ਐਨਓਸੀ ਲੈ ਲੈਣ ਜੀ, ਬੈਂਕ ਦੇ ਪੈਸੇ ਤਰ ਜਾਣ।
ਤੁਸੀਂ ਤਾਂ ਕਹਿੰਦੇ ਤਿੰਨ ਜਗ੍ਹਾ ਵਿਕੀ ਹੈ, ਤਾਂ ਮੈਂ ਨਾਲ ਜਾ ਕੇ ਕਢਵਾਈ ਆ ਉਹਨਾਂ ਦੇ।
ਮਾਤਾ ਜੀ, ਤੁਹਾਡੇ ਬੰਦੇ ਨੇ ਕਿਹਾ ਪਹਿਲਾਂ ਇਹ ਕਿਸੇ ਨੂੰ ਭਾਜੀ ਦਾਨ, ਇਹ ਸਕੂਟਰੀ ਕਿਸੇ ਨੂੰ ਦਾਨ ਦਿੱਤੀ, ਉਹਨਾਂ ਨੇ ਗਾਂ ਇਹਨੂੰ ਵੇਚ ਦਿੱਤੀ ਲੈ ਦਸ ਹਜ਼ਾਰ।
ਕਿਹੜੇ ਬੰਦੇ ਨੇ ਕਿਹਾ? ਕਿਸੇ ਨੇ ਵੀ ਨਹੀਂ ਕਿਹਾ।
ਤੁਹਾਡੇ ਦੀਪਕ ਬਾਬਾ ਜੀ ਆ ਰਹੇ,
ਤੁਹਾਡੇ ਜਵਾਈ ਸਾਹਿਬ ਨੇ
ਹਾਂ,
ਹਾਂ,
ਪੁੱਛ ਲਓ, ਇੱਥੇ ਖੜੇ
ਉਹਨਾਂ ਨਾਲ ਗੱਲ ਵੀ ਉਹ
ਉਹਨਾਂ ਨੇ ਗੱਲ
ਆ ਉਹ।
ਕਹਿੰਦੇ ਵੀ ਮੇਰੇ ਕੋਲ ਸੇਵਾਦਾਰ ਰੱਖ ਕੇ ਗਿਆ ਆ।
ਕੀਤੀ। ਹਾਂਜੀ
ਅੱਛਾ,
ਸੇਵਾਦਾਰ ਰੱਖ ਕੇ, ਸੇਵਾਦਾਰ ਦਾ ਫਰਜ਼ ਨਹੀਂ ਬਣਦਾ ਪੈਸੇ ਵੀ ਤਾਰਨੇ?
ਹਾਂ,
ਫਿਰ ਅਸੀਂ ਤਾਂ ਹੁਣ ਏਦਾਂ ਹੀ ਕਹਿਣਾ ਸੀਗਾ ਹੈ।
ਦੱਸੋ ਪਹਿਲਾਂ ਮੈਨੂੰ। ਆ ਦੇਖੋ ਮੇਰੀ ਗੱਲ ਸੁਣ, ਜੇ ਤੁਸੀਂ ਕਹਿਣਾ ਇਦਾਂ ਕਿਉਂ ਕਹਿਣਾ?
ਇੱਧਰ ਮਾਤਾ ਜੀ ਆਰਸੀ ਆ
ਕੋਈ ਸੱਚਾਈ ਦੱਸੋ। ਸਾਡੇ ਕੋਲ ਉਹਦੀ ਆਰਸੀ ਹੈ, ਤੁਸੀਂ ਤਾਂ ਮੇਰੀ ਗੱਲ ਸੁਣੋ।
ਉਹਦਾ ਸਾਡੇ ਕੋਲ ਸਾਰਾ ਕੁਝ ਹੈਗਾ,
ਪਤਾ।
ਇੱਧਰ ਆਓ ਯਾਰ, ਇੱਧਰ ਆਓ ਯਾਰ, ਛੱਡੋ ਯਾਰ ਭਾਈ।
ਚੈੱਕ ਚੁੱਕ ਸਭ ਕੁਝ ਹੈਗਾ ਸਾਡੇ ਕੋਲ ਵੀ, ਸਰੋਵਰ ਦੇ ਚੈੱਕ ਤਿੱਕਰ ਹੈਗੇ ਨੇ।
ਹਾਂ, ਭਾਜੀ ਨੂੰ ਪੁੱਛੋ ਕੀ ਗੱਲ ਹੋਈ ਸੀਗੀ।
ਖੈਰ, ਇੱਥੇ ਲੋੜ ਹੈ ਲੋਕਾਂ ਨੂੰ ਥੋੜਾ ਸੁਚੇਤ ਹੋਣ ਦੀ ਕਿ ਜਦੋਂ ਵੀ ਅਸੀਂ ਕੋਈ ਸੈਕਿੰਡ ਹੈਂਡ ਵਾਹਨ ਖਰੀਦਦੇ ਹਾਂ ਤਾਂ ਉਸ ਮਾਮਲੇ ਨੂੰ ਲੈ ਕੇ ਪੂਰੀ ਜਾਂਚ ਪੜਤਾਲ ਕਰ ਲਈ ਜਾਵੇ, ਕਿਤੇ ਇਹ ਨਾ ਹੋਵੇ ਕਿ ਬਾਅਦ ਵਿੱਚ ਪਛਤਾਵਾ ਹੀ ਹੱਥ ਲੱਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।